ਸਹੁਰੇ ਨੇ ਨੂੰਹ ਨੂੰ ਫੜਿਆ ਬਾਥਰੂਮ ਦੇ ਵਿੱਚ, ਕਰ ਰਹੀ ਸੀ ਚਿੱਟੇ ਦਾ ਸੇਵਨ, ਬਾਂਹ ਦੇ ਵਿੱਚ ਸਿਰਿੰਜ ਲੱਗੀ ਹੋਈ ਸੀ ਦੋਸਤੋ। ਜਦੋਂ ਸਾਰੀ ਗੱਲਬਾਤ ਪਰਿਵਾਰ, ਸਹੁਰਾ ਪਰਿਵਾਰ ਨੂੰ ਪਤਾ ਲੱਗੀ ਤਾਂ ਦੋਸਤੋ ਤਲਾਕ ਤੱਕ ਗੱਲ ਪਹੁੰਚ ਗਈ ਦੋਸਤੋ, ਪੇਕੇ ਪਰਿਵਾਰ ਤੱਕ ਗੱਲ ਪਹੁੰਚ ਗਈ ਦੋਸਤੋ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ ਦੋਸਤੋ, ਆਜੋ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ, ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਮੇਰੇ ਨਾਲ ਪਿਓ ਪੁੱਤ ਖੜੇ ਆ। ਗੱਲਬਾਤ ਸਾਰੀ ਕੀ ਹੋਈ ਆ, ਸਾਰਾ ਮਸਲਾ ਕੀ ਹੋਇਆ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ?
ਨਾਜਰ ਸਿੰਘ ਹੈ ਜੀ।
ਤੇਰਾ ਨਾਂ ਕੀ ਹੈ?
ਹੈਪੀ।
ਹੈਪੀ।
ਹਾਂ।
ਕੀ ਲੱਗਦਾ ਤੇਰਾ ਬਾਈ ਇਹ?
ਇਹ ਮੁੰਡਾ ਜੀ ਮੇਰਾ।
ਗੱਲ ਕੀ ਬਾਤ ਕੀ ਹੋਈ ਹੈ?
ਗੱਲ ਜੀ, ਮੁੰਡਾ ਵਿਆਹਿਆ ਸੀਗਾ ਤੇ ਨੂੰਹ ਚਿੱਟਾ ਲਾਉਂਦੀ ਹੈ।
ਨੂੰਹ ਚਿੱਟਾ ਲਾਉਂਦੀ?
ਹੂੰ।
ਤੁਹਾਡੀ ਨੂੰਹ?
ਹਾਂ ਜੀ।
ਚਿੱਟਾ ਲਾਉਂਦੀ ਹੈ?
ਹਾਂ ਬਾਈ, ਹੁਣ ਪਤਾ ਲੱਗਿਆ ਚਿੱਟਾ ਲਾਉਂਦੀ ਹੈ।
ਪਹਿਲਾਂ ਜਦੋਂ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਵਿਆਹ ਨੂੰ ਹੋ ਗਏ 7-8 ਮਹੀਨੇ ਹੋ ਗਏ।
7-8 ਮਹੀਨੇ ਹੋ ਗਏ?
ਹਾਂ।
ਤੇ ਪਹਿਲਾਂ ਨਹੀਂ ਪਤਾ ਸੀਗਾ ਚਿੱਟਾ ਲਾਉਂਦੀ ਹੈ?
ਨਹੀਂ, ਪਹਿਲਾਂ ਨਹੀਂ ਪਤਾ ਲੱਗਿਆ ਵੀ। ਤੇ ਉਹ ਤੜਕੇ ਦਾ ਹੁਣ ਨਿਕਲ ਜਾਂਦੀ ਸੀ ਇੱਥੋਂ, ਆਈਲੈਟਸ ਕਰਨ ਲਾਈ ਵੀ ਸੀਗੀ। ਜਦੋਂ ਉੱਥੇ ਲਾਈ ਵੀ ਸੀਗੀ ਤੇ ਅਸੀਂ ਉੱਥੇ ਜਦੋਂ ਭੇਜਤੀ, 7-8, 6-7 ਮਹੀਨੇ ਹੋ ਗਏ ਲੱਗੀ ਨੂੰ, ਤੜਕੇ ਉੱਠ ਜਾਂਦੀ ਸੀ ਤੇ ਸ਼ਾਮ ਨੂੰ ਆਉਂਦੀ ਸੀਗੀ। ਤੇ ਜੇ ਕੋਈ ਕਹਿੰਦੀ ਫੀਸ ਸਾਡੀ 1000 ਰੁਪਇਆ ਵੱਧ ਗਈ, 2000 ਵੱਧ ਗਈ। ਤੇ ਹੁਣ ਉਦੋਂ ਬਾਅਦ ਅਸੀਂ ਜਾ ਕੇ ਉੱਥੇ ਪਤਾ ਕੀਤਾ ਵੀ ਚੱਲ ਜੀ 6-7 ਮਹੀਨੇ ਹੋ ਗਏ ਲੱਗੀ ਨੂੰ, ਵੀ ਚੱਲ ਬੈਂਡ ਪੁੱਛ ਲਗੇ ਕਲਾਸ 'ਚ ਕਿੰਨੇ ਕੁ ਆਉਂਦੇ, ਆਪਾਂ ਪੇਪਰ ਭਰਾ ਦਈਏ। ਤੇ ਜਦੋਂ ਉੱਥੇ ਅਸੀਂ ਪੁੱਛਿਆ, ਜਾ ਕੇ ਫੋਟੋ ਦਿਖਾਈ, ਉਹ ਕਹਿੰਦੇ ਇਹ ਆਹ ਨਾਂ ਦੀ ਕੁੜੀ ਤੇ ਜਾਂ ਫੋਟੋ ਆ, ਇੱਥੇ ਤਾਂ ਆਉਂਦੀ ਨਹੀਂ, ਇੱਥੇ ਤਾਂ ਲੱਗੀ ਨਹੀਂ ਇਹ। ਪੈਸੇ ਵੀ ਉਹੀ ਲੈ ਗਈ। ਤੇ ਉਦੋਂ ਬਾਅਦ ਜਦੋਂ ਇੱਕ ਦਿਨ ਹੁਣ ਸਾਨੂੰ ਕੀ ਪਤਾ ਲੱਗਿਆ, ਮੈਂ ਘਰੇ ਹੈ ਨਹੀਂ ਸੀਗਾ, ਤੇ ਜਦੋਂ ਵਿਹੜੇ 'ਚ ਡਿੱਗ ਪਈ, ਜਦੋਂ ਅਸੀਂ ਰੌਲਾ ਰੌਲਾ ਪਿਆ ਪਾਸੇ ਆਸਿਓਂ, ਚੱਲ ਹੁਣ ਕਈ ਕਿਸੇ ਨੂੰ ਪਤਾ ਲੱਗ ਜਾਂਦਾ ਨਾ, ਫਿਰ ਚੱਕ ਕੇ ਉਹਨੂੰ ਮੰਜੇ ਮੰਜੇ ਤੇ ਪਾਇਆ, ਥੋੜੇ ਟਾਈਮ ਬਾਅਦ ਹੋਸ਼ ਆਈ। ਫਿਰ ਜਦੋਂ ਅਸੀਂ ਮਾੜਾ ਜਿਹਾ ਕਿਸੇ ਨੂੰ ਸੈਂਪਲ, ਮੈਂ ਡਾਕਟਰ ਸੱਦਿਆ, ਮੇਰਾ ਲਿਆਜੀ ਸੀ ਮੁੰਡਾ, ਉਦੋਂ ਸੈਂਪਲ ਭਰਾ ਕੇ ਦੇਤਾ। ਤੇ ਉਹਨੇ ਮੁੜ ਕੇ ਮੈਨੂੰ ਸੱਦ ਕੇ ਉੱਥੇ ਕਿਹਾ, ਮੈਨੂੰ ਕਹਿੰਦਾ ਵੀ ਗੁੱਸਾ ਤਾਂ ਕਰੀ ਨਾ, ਵੀ ਇਹਦੇ ਡਰੱਗ ਆਇਆ ਖੂਨ 'ਚ।
ਡਰੱਗ ਮਤਲਬ ਚਿੱਟਾ?
ਤੇ ਫਿਰ ਅਸੀਂ ਹੌਲੀ ਹੌਲੀ ਆਪਦੀ ਨਿਗਾਹ ਰੱਖੀ, ਤੇ ਜਦੋਂ ਨਿਗਾਹ ਰੱਖੀ ਵੀ ਪਤਾ ਲੱਗ ਗਿਆ, ਜਦੋਂ ਕੋਈ ਬਾਥਰੂਮ 'ਚ ਵੜਦੀ ਜਾਂ ਹੋਰ ਆ, ਵੀ ਅਸੀਂ ਮਾੜਾ ਮੋਟਾ ਕੋਈ ਹਿਡਨ ਹੁਡਨ ਕੈਮਰੇ ਲਾਤੇ ਬਾਥਰੂਮ 'ਚ ਵੀ, ਵੀ ਇਹ ਕੀ ਕਰਦੀ ਹੈ। ਜਦੋਂ ਫਿਰ ਉਹ ਜਦੋਂ ਜਾਂਦੀ ਸੀ ਬਈ, ਇਹ ਜਦੋਂ ਵੇਖਿਆ ਟੀਕਾ ਲਾਉਂਦੀ ਬਾਂਹ 'ਚ, ਫਿਰ ਅਸੀਂ ਇਹਦੇ ਮਾਂ ਪਿਓ ਨੂੰ ਇਤਲਾਹ ਦੇਤੀ।
ਪਹਿਲਾਂ ਨਹੀਂ ਪਤਾ ਸੀਗਾ? ਜਦੋਂ ਮੁੰਡੇ ਦਾ ਵਿਆਹ ਕੀਤਾ ਉਦੋਂ ਨਹੀਂ ਪਤਾ ਸੀ ਕੁੜੀ ਚਿੱਟਾ ਲਾਉਂਦੀ?
ਪਰਖ ਪੁਰਖ ਤਾਂ ਕਰ, ਮੈਂ ਤਾਂ ਕਰਦਾ ਰਹਿੰਦਾ ਪਰਖ, ਇਹ ਜਵਾਕ ਤੈਨੂੰ ਪਤਾ ਫਿਰ ਨਹੀਂ ਆਖੇ ਉਖੇ ਲੱਗਦੇ ਹੁੰਦੇ ਘੱਟ। ਮੈਂ ਨਿਗਾਹ ਸ਼ਾ ਨਹੀਂ ਧਰਾ ਤੇ ਵੀ ਮੈਨੂੰ ਤੋਰ ਸ਼ੋਰ ਜੀ ਹੋਰ ਲੱਗਦੀ ਸੀ ਕੁਛ। ਤੇ ਮੈਨੂੰ ਕਹਿੰਦਾ ਤਾਂ ਹੁੰਦਾ ਸੀ ਮੁੰਡੇ ਨੂੰ, ਯਾਰ ਮੈਂ ਕਿਹਾ ਕੋਈ ਲੱਗਦੀ ਹੈ ਗੜਬੜ ਵੀ ਨਸ਼ਾ ਨੁਸ਼ਾ ਕਰਦੀ ਹੈ ਕੁੜੀ। ਇਹ ਕਹਿੰਦਾ ਨਹੀਂ ਡੈਡੀ, ਨਹੀਂ ਡੈਡੀ, ਬਸ ਐਂ ਜੇ ਕਰਦੇ ਕਰਾਉਂਦੇ ਫਿਰ ਹੌਲੀ ਹੌਲੀ ਸਾਰਾ ਹੀ ਪਤਾ ਲੱਗ ਗਿਆ ਫਿਰ।
ਤੇ ਰਿਸ਼ਤਾ ਕਿਹਨੇ ਕਰਾਇਆ ਸੀ?
ਰਿਸ਼ਤਾ ਇੱਥੋਂ ਪਿੰਡੋਂ ਹੀ ਸਾਡੇ ਮੁੰਡਾ।
ਉਦੋਂ ਮੁੰਡੇ ਨੇ ਗੱਲ ਘੋਲੀ, ਫਿਰ ਉਹਨੂੰ ਪੁੱਛਿਆ ਨਹੀਂ ਤੁਸੀਂ, ਵਿਚੋਲੇ ਨੂੰ ਨਹੀਂ ਪੁੱਛਿਆ ਵੀ ਤੁਸੀਂ ਇਹ ਕੀ ਕੰਮ ਕਰਤਾ?
ਪੁੱਛਿਆ ਤਾਂ ਸੀਗਾ, ਹੁਣ ਐਂ ਅਗਲਾ ਕੀ ਪਤਾ, ਹੁਣ ਅਗਲੇ ਨੂੰ ਪਤਾ ਸੀ ਕਿ ਨਹੀਂ ਪਤਾ, ਹੁਣ ਵਿਚੋਲੇ ਨੂੰ ਕੀ ਪਤਾ ਹੁੰਦਾ ਜੀ ਕਈ ਵਾਰੀ।
ਬਈ ਐ ਰੌਲਾ ਪਤਾ ਕੀ ਹੈ ਯਾਰ, ਹੁਣ ਮੁੰਡੇ ਬਾਰੇ ਤਾਂ ਅਗਲਾ ਹਰ ਇੱਕ ਹੀ ਪਤਾ ਕਰ ਲੈਂਦਾ ਹਨਾ ਵੀ ਨਸ਼ਾ ਪੱਤਾ ਨਹੀਂ ਕਰਦਾ। ਹੁਣ ਕੁੜੀ ਬਾਰੇ ਆਪਾਂ ਕਿੱਥੇ ਪੁੱਛ ਸਕਦੇ ਵੀ ਕੁੜੀ ਨਸ਼ਾ ਕਰਦੀ ਕਿ ਨਹੀਂ ਕਰਦੀ? ਕੁੜੀ ਦੇ ਤਾਂ ਆਪਾਂ ਲੱਛਣ ਜਾਂ ਕਰੈਕਟਰ ਹੀ ਪੁੱਛ ਸਕਦੇ ਵੀ ਕਿਹੇ ਜਿਹੀ ਹੈ ਹਨਾ, ਜਾਂ ਇਹਨਾਂ ਦਾ ਪਰਿਵਾਰ ਕਿਹੇ ਜਿਹਾ, ਕੋਈ ਗੁੱਸੇ ਵਾਲੇ ਤਾਂ ਨਹੀਂ, ਲੜਦੇ ਘੁਲਦੇ ਤਾਂ ਨਹੀਂ, ਵੀ ਕਈ ਵਾਰੀ ਹੁੰਦਾ ਵੀ ਹਨਾ ਕੁੜੀਆਂ ਜਾਂ ਕੁੜੀ ਦੀ ਮਾਂ ਵੱਧ ਬੋਲਦੀ ਹੋਵੇ। ਤੇ ਹੁਣ ਕੁੜੀ ਨੂੰ ਐਂ ਤਾਂ ਪੁੱਛ ਨਹੀਂ ਸਕਦੇ ਯਾਰ ਬਾਈ ਕੁੜੀ ਨਸ਼ਾ ਕਰਦੀ ਹੈ।
ਹੁਣ ਉਹ ਚੀਜ਼ ਦਾ ਓਹਲਾ ਰਹਿ ਜਾਂਦਾ।
ਘਰ ਵਾਲੀ ਕਰਦੀ ਸੀ ਚਿੱਟੇ ਦਾ ਨਸ਼ਾ, ਡਰੱਗ ਲਾਉਂਦੀ ਸੀਗੀ, ਟੀਕਾ ਲਾਉਂਦੀ ਸੀ ਚਿੱਟੇ ਦਾ। ਘਰ ਵਾਲੇ ਨੂੰ ਨਹੀਂ ਪਤਾ ਸੀਗਾ ਤੇ ਸਹੁਰਾ ਅਕਸਰ ਆਪਣੇ ਮੁੰਡੇ ਨੂੰ ਬੋਲਦਾ ਸੀਗਾ ਵੀ ਮੁੰਡਾ ਵੀ ਜਿਹੜੀ ਤੇਰੀ ਘਰ ਵਾਲੀ ਆ, ਮੇਰੀ ਨੂੰਹ ਆ, ਉਹ ਕੁਛ ਨਾ ਕੁਛ ਖਾਂਦੀ ਆ, ਕੁਛ ਨਾ ਕੁਛ ਚਿੱਟੇ ਦਾ ਸੇਵਨ ਕਰਦੀ ਆ ਜਾਂ ਕੁਛ ਨਾ ਕੁਛ ਨਸ਼ਾ ਕਰਦੀ ਆ, ਤੂੰ ਇਹਦਾ ਧਿਆਨ ਦਿਆ ਕਰ। ਪਰ ਮੁੰਡਾ ਕਹਿੰਦਾ ਨਹੀਂ ਡੈਡੀ, ਇਦਾਂ ਦੀ ਕੋਈ ਗੱਲ ਨਹੀਂ, ਬਾਤ ਨਹੀਂ ਹੈਗੀ। ਜਦੋਂ ਚੱਕਰ ਖਾ ਕੇ ਘਰ ਦੇ ਵਿੱਚ ਵਿਹੜੇ ਦੇ ਵਿੱਚ ਜਦੋਂ ਕੁੜੀ ਡਿੱਗਦੀ ਆ ਤਾਂ ਇੱਕ ਡਾਕਟਰ ਨੂੰ ਬੁਲਾਇਆ ਜਾਂਦਾ, ਪਿੰਡੋਂ ਇੱਕ ਡਾਕਟਰ ਨੂੰ ਬੁਲਾਇਆ ਜਾਂਦਾ। ਜਦੋਂ ਉਹਦਾ ਖੂਨ ਟੈਸਟ ਕੀਤਾ ਜਾਂਦਾ ਤਾਂ ਉਹਦੇ ਵਿੱਚੋਂ ਚਿੱਟਾ ਨਿਕਲਦਾ, ਡਰੱਗਸ ਨਿਕਲਦੀ ਆ ਵੀ ਕੁੜੀ ਸੇਵਨ ਕਰਦੀ ਆ ਨਸ਼ੇ ਦਾ। ਫਿਰ ਬਾਅਦ ਦੇ ਵਿੱਚ ਇਹਨਾਂ ਨੇ ਕੈਮਰੇ ਵੀ ਘਰ ਦੇ ਵਿੱਚ ਗੁਪਤ ਲਾਏ ਤਾਂ ਉੱਥੋਂ ਕਿਵੇਂ ਪਤਾ ਲੱਗਿਆ ਵੀ ਬਾਥਰੂਮ ਦੇ ਵਿੱਚ ਟੀਕਾ ਟੂਕਾ ਲਾਉਂਦੀ ਸੀ?
ਹਾਂ, ਟੀਕਾ ਲੱਗਿਆ ਵੀ ਫੜਿਆ ਗਿਆ ਫਿਰ ਨਸ਼ਾ ਉਹਦੇ ਕੋਲੇ ਸੀ, ਰਾਤ ਨੂੰ ਬਾਂਹ ਦੇ ਵਿੱਚ ਹੀ ਲੱਗਿਆ ਵਾ ਸੀ ਉਹਦੇ। ਉਦੋਂ ਪਤਾ ਲੱਗ ਗਿਆ, ਫਿਰ ਇਹ ਮੁੰਡੇ ਨੂੰ ਪਤਾ ਲੱਗਿਆ, ਮੈਨੂੰ ਤਾਂ ਕੀ ਪਤਾ ਲੱਗਣਾ ਸੀ।
ਉਹ ਨਾ ਬਾਈ ਯਾਰ ਜਦੋਂ ਸਾਡਾ ਕੈਮਰਾ ਲੱਗਿਆ ਸੀ ਨਾ ਇੱਥੇ ਹਿੱਡਨ ਹਨਾ, ਤੇ ਇਹਨੇ ਜਦੋਂ ਟੀਕਾ ਟੂਕਾ ਲਾਇਆ ਕਿਤੇ ਟੀਕਾ ਡੋਜ਼ ਵੱਧ ਲੱਗ ਗਈ ਹੋਣੀ ਆ, ਇਹ ਡਿੱਗ ਪਈ ਅੰਦਰ। ਹੁਣ ਚੱਲ ਮੈਂ ਤਾਂ ਵੇਂਹਦੇ ਸੀਗੇ ਜਦੋਂ ਆਪਾਂ ਨੂੰ ਪਤਾ ਸੀਗਾ ਵੀ ਯਾਰ ਇਹ ਕੁਛ ਨਾ ਕੁਛ ਕਰਦੀ ਆ ਬਾਥਰੂਮ 'ਚ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹਦੇ ਬਾਂਹ 'ਚ ਟੀਕਾ ਲੱਗਿਆ ਵੀ ਡਿੱਗ ਪਈ ਅੰਦਰ, ਫਿਰ ਮੈਂ ਵੀ ਧੱਕੇ ਧੁੱਕੇ ਮਾਰ ਕੇ ਅਸੀਂ ਦੋਨਾਂ ਨੇ ਵੀ, ਡੈਡੀ ਤੇ ਮੈਂ, ਅਸੀਂ ਦੋਨਾਂ ਨੇ ਧੱਕੇ ਧੁੱਕੇ ਮਾਰ ਕੇ ਬਾਹਰ ਭੰਨ ਕੇ ਬਾਹਰ ਭੰਨ ਕੇ ਬਾਹਰ ਕੱਢੀ ਫਿਰ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਅਸੀਂ ਚਾਰ ਜੀ ਹਾਂ ਜੀ। ਮੁੰਡਾ, ਨੂੰਹ ਹੈ।
ਤੇ ਘਰ ਵਾਲੀ?
ਘਰ ਵਾਲੀ।
ਦੋ ਜਵਾਕ ਜੂਕ ਨਹੀਂ ਕੁਛ?
ਨਹੀਂ, ਹਜੇ 6-7 ਮਹੀਨੇ ਦਾ ਹੋਇਆ ਬਾਈ, ਜਵਾਕ ਕਿੱਥੋਂ ਆ ਜਾਊਗਾ? ਤੇ ਕੋਈ ਪਲਾਨ ਨਹੀਂ, ਅਸੀਂ ਤਾਂ ਬਾਹਰ ਜਾ ਕੇ ਕਰਨਾ ਸੀਗਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ ਦੇ ਵਿੱਚ ਅਕਸਰ ਆਪਾਂ ਸੋਚਦੇ ਹਾਂ ਵੀ ਮੁੰਡਾ ਨਸ਼ਾ ਨਾ ਕਰਦਾ ਹੋਵੇ, ਮੁੰਡਾ ਗਲਤ ਨਾ ਹੋਵੇ, ਮੁੰਡਾ ਕਿਸੇ ਚੀਜ਼ ਦਾ ਸੇਵਨ ਨਾ ਕਰਦਾ ਹੋਵੇ। ਪੰਜਾਬ ਦੇ ਵਿੱਚ ਦਲਦਲ ਚਿੱਟੇ ਦੀ ਚੱਲ ਰਹੀ ਹੈ ਦੋਸਤੋ। ਅਕਸਰ ਮੁੰਡੇ ਚਿੱਟੇ ਦਾ ਸੇਵਨ ਕਰਦੇ ਆ, ਨਸ਼ਾ ਕਰਦੇ ਆ, ਦਾਰੂ ਪੀਂਦੇ ਆ, ਕੈਪਸੂਲ ਖਾਂਦੇ ਆ, ਸਿਗਨੇਚਰ ਦੇ ਜਿਹੜੇ ਕੈਪਸੂਲ ਚੱਲੇ ਹੋਏ ਆ, ਇਹ ਬੜੀਆਂ ਚੀਜ਼ਾਂ ਚੱਲੀਆਂ ਹੋਈਆਂ ਜਿਹਦਾ ਸੇਵਨ ਕਰਦੇ ਆ ਮੁੰਡੇ। ਪਰ ਆਪਾਂ ਕਦੇ ਪੁੱਛਿਆ ਕੁੜੀ ਵਾਲਿਆਂ ਤੋਂ ਵੀ ਕੁੜੀ ਕੀ ਕੰਮ ਕਰਦੀ ਆ? ਆਪਾਂ ਸੋਹਣੀ ਸੁਨੱਖੀ ਵੇਖ ਕੇ ਉਹਨੂੰ, ਗੋਰੀ ਚਿੱਟੀ ਵੇਖ ਕੇ, ਵਧੀਆ ਪੜ੍ਹੀ ਲਿਖੀ ਵੇਖ ਕੇ ਉਹਨੂੰ ਵਿਆਹ ਕੇ ਲੈ ਆਉਣੇ ਆ, ਪਰ ਆਪਾਂ ਕਦੇ ਪੁੱਛਿਆ ਵੀ ਕੁੜੀ ਵੀ ਨਸ਼ਾ ਕਰਦੀ ਹੈ ਕਿ ਨਹੀਂ ਕਰਦੀ? ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ, ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿਣਾ ਚਾਹੁੰਦਾ, ਅੱਜ ਕੱਲ੍ਹ ਦੀਆਂ ਕੁੜੀਆਂ ਚਿੱਟਾ ਲਾਉਂਦੀਆਂ ਨੇ, ਦਾਰੂ ਪੀਂਦੀਆਂ ਨੇ, ਬੀਅਰ ਪੀਂਦੀਆਂ ਨੇ, ਸਿਗਰਟਾਂ ਪੀਂਦੀਆਂ ਨੇ, ਬੀੜੀਆਂ ਪੀਂਦੀਆਂ ਨੇ, ਜਰਦੇ, ਕੂਲਿਪ, ਕਾਮਣੀਆਂ ਇੱਕ ਦਵਾਈ ਹੁੰਦੀ ਹੈ ਜਿਹੜੀ ਫੀਮ ਦਾ ਕੰਮ ਕਰਦੀ ਹੈ। ਦੋਸਤੋ, ਬੜਾ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ, ਕੁੜੀਆਂ ਵੀ ਚਿੱਟੇ ਦਾ ਸੇਵਨ ਕਰਦੇ ਨੇ। ਕਦੇ ਸੋਚਿਆ ਨਹੀਂ ਤੁਸੀਂ ਵੀ ਤੁਹਾਡੀ ਵੀ ਨੂੰਹ ਇਦਾਂ ਦੀ ਨਿਕਲੂਗੀ? ਤੁਹਾਨੂੰ ਪਤਾ ਨਹੀਂ ਸੀ ਕਦੇ?
ਐਂ ਤਾਂ ਕੌਣ ਸੋਚਦਾ ਜੀ, ਅਗਲਾ ਕਹਿੰਦਾ ਵੀ ਮਾੜੀ ਹੋਵੇ ਮੇਰੀ ਨੂੰਹ, ਅਗਲਾ ਕਹਿੰਦਾ ਵਧੀਆ ਹੋਵੇ, ਪਿੰਡ ਦੇ ਵਿੱਚ ਸਲਹਿਤਾ ਹੋਵੇ।
ਰਿਸ਼ਤਾ ਜਦੋਂ ਹੋਇਆ ਸੀਗਾ ਉਦੋਂ ਕੀ ਵੇਖ ਕੇ ਰਿਸ਼ਤਾ ਕੀਤਾ ਤੁਸੀਂ ਕੁੜੀ ਦਾ?
ਰਿਸ਼ਤਾ ਹੀ ਤਾਂ ਵਧੀਆ ਵੇਖ ਕੇ ਲਿਆ ਸੀ।
ਪੜ੍ਹੀ ਲਿਖੀ ਵੇਖ
ਪੜ੍ਹੀ ਲਿਖੀ ਸੀ।
ਪੁੱਛਿਆ ਨਹੀਂ ਕੁੜੀ ਨੂੰ ਵੀ ਤੂੰ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦੀ?
ਐਂ ਹੁਣ ਕੁੜੀਆਂ ਨੂੰ, ਕੁੜੀ
ਮੈਂ ਤੁਹਾਨੂੰ ਦੱਸਦਾ, ਕੁੜੀ ਨੂੰ ਕੌਣ ਪੁੱਛਦਾ ਬਈ?
ਜੇ ਹੁਣ ਮੰਨ ਲਾ ਜਿਵੇਂ ਮੁੰਡਿਆਂ ਤੇ ਇਲਜ਼ਾਮ ਲੱਗਦੇ ਵੀ ਮੁੰਡਾ ਨਸ਼ਾ ਨਾ ਕਰਦਾ ਹੋਵੇ ਨਾ, ਹੁਣ ਅਗਲਾ ਪੁੱਛ ਲੈਂਦਾ ਵੀ ਮੁੰਡਾ ਨਸ਼ਾ ਨਾ ਕਰਦਾ ਹੋਵੇ। ਮੁੰਡੇ ਦਾ ਕੋਈ ਹੋਰ ਨਹੀਂ ਚੀਜ਼ ਪੁੱਛਦੇ, ਇਕੱਲੀ ਨਸ਼ੇ ਬਾਰੇ ਪੁੱਛ ਲੈਂਦੇ ਆ। ਤੇ ਕੁੜੀ ਦਾ ਆਪਾਂ ਮਾੜਾ ਮੋਟਾ ਬੰਦੇ ਦੇ ਪਰਿਵਾਰ ਬਾਰੇ ਪੁੱਛ ਲੈਂਦੇ ਆ ਵੀ ਯਾਰ ਇਹਨਾਂ ਦੀ ਵੀ ਇੱਜ਼ਤਦਾਰ ਬੰਦਾ ਜਾਂ ਕਿਵੇਂ ਆ, ਬਸ ਆਹੀ ਚੀਜ਼ਾਂ। ਹੁਣ ਆਪਾਂ ਜੇ ਕਿਸੇ ਨੂੰ ਕਹਿੰਦੇ ਕੁੜੀ ਨਸ਼ਾ ਨਹੀਂ ਕਰਦੀ ਤੇ ਆਪਣੇ ਹੋ ਸਕਦਾ ਮੂੰਹ ਤੇ ਮਾਰਦਾ ਅਗਲਾ।
ਨਹੀਂ, ਕਿਤੇ ਨਾ ਕਿਤੇ ਇਹ ਚੀਜ਼ਾਂ ਬਣ ਗਈਆਂ ਨੇ ਹੁਣ, ਕਿਤੇ ਨਾ ਕਿਤੇ ਪੁੱਛਣਾ ਜ਼ਰੂਰੀ ਬਣ ਗਿਆ ਇਹ ਹੁਣ ਪੁੱਛਣ ਤੋਂ।
ਇੰਨਾ ਕੁ ਜ਼ਰੂਰ ਹੈਗਾ ਯਾਰ, ਜੇ ਹੁਣ ਮੁੰਡਾ ਨਸ਼ਾ ਪੱਤਾ ਕਰਦਾ ਉਹਦਾ ਮਾਂ ਪਿਓ ਉਹਲਾ ਰੱਖਦਾ, ਉਹਦੀ ਗਲਤੀ ਹੈ। ਜੇ ਹੁਣ ਉਹਨਾਂ ਦੀ ਕੁੜੀ ਨਸ਼ਾ ਪੱਤਾ ਕਰਦੀ ਸਾਨੂੰ ਦੱਸ ਦਿੰਦੇ।
ਕਦੇ ਸੁਣਿਆ ਸੀ?
ਵੇਖੋ ਜੀ, ਸਾਰੀ ਦੁਨੀਆ ਇੱਕੋ ਜਿਹੀ ਤਾਂ ਹੈ ਨਹੀਂ ਗੀ। ਜੇ ਆਪਾਂ ਹੁਣ ਕਹਿ ਦਈਏ ਵੀ ਸਾਰੀਆਂ ਕੁੜੀਆਂ ਬਹੁਤ ਜੱਜ ਬਣੀਆਂ ਕੁੜੀਆਂ, ਵਕੀਲ ਬਣੀਆਂ ਕੁੜੀਆਂ, ਪੜ੍ਹੀਆਂ ਲਿਖੀਆਂ ਕੁੜੀਆਂ, ਐਂ ਤਾਂ ਹੈ ਨਹੀਂ ਵੀ ਸਾਰੀ ਦੁਨੀਆ ਇੱਕੋ ਜਿਹੀ ਹੈ। ਕੋਈ ਵਿੱਚ 5% ਹੈਗੀਆਂ, 5% ਆਪਾਂ ਸਾਰੀ ਦੁਨੀਆ ਨੂੰ ਨਹੀਂ ਕਹਿੰਦੇ ਵੀ ਕੁੜੀਆਂ ਬਹੁਤ ਚੰਗੀਆਂ ਕੁੜੀਆਂ, ਮਾਂ ਪਿਓ ਦੀ ਲੱਜਾ ਰੱਖਦੀਆਂ, ਪਰ ਵਿੱਚ 5% ਹੈਗੀਆਂ ਵਿੱਚ ਕੁੜੀਆਂ। ਹੁਣ ਕੀ ਕਰਿਆ ਜਾਵੇ ਫਿਰ, ਕਿਸੇ ਦੇ ਕੋਈ ਢਿੱਡ 'ਚ ਵੜਿਆ ਥੋੜ੍ਹੀ ਆ।
ਬਹੁਤ ਕਦੇ ਸੋਚਿਆ ਸੀ ਵੀ ਕੁੜੀਆਂ ਵੀ ਇਦਾਂ ਨਸ਼ਾ ਕਰਨਗੀਆਂ ਵੀ?
ਨਾ ਨਾ ਨਾ, ਕੋਈ ਸੋਚਿਆ ਨਹੀਂ ਸੀ, ਹੈ ਹੀ ਨਹੀਂ ਸੀ ਚਿੱਤ 'ਚ ਵੀ ਇਹ ਤਾਂ ਵੀ ਕੁੜੀਆਂ ਨਸ਼ਾ ਕਰਨ ਲੱਗ ਜਾਣਗੀਆਂ। ਇਹ ਤਾਂ ਹੁਣ ਚੱਲ ਪਿਆ ਕੋਈ ਗੱਲ ਜ਼ਿਆਦੇ।
ਤੁਹਾਡੇ ਟਾਈਮ ਦੇ ਵਿੱਚ ਕੁੜੀਆਂ ਕਿੱਦਾਂ ਜਿਹੜੀਆਂ ਨੂੰਹਾਂ ਹੁੰਦੀਆਂ ਸੀ ਘਰ ਦੇ ਵਿੱਚ, ਕਿੰਨੀ ਕੁ ਇੱਜ਼ਤ ਹੁੰਦੀ ਸੀ ਉਦੋਂ?
ਬੜੀ ਇੱਜ਼ਤ, ਬਹੁਤ ਇੱਜ਼ਤ ਕਰਦੇ, ਘੁੰਡ ਕੱਢਦੀਆਂ ਸੀ। ਹੁਣ ਤਾਂ ਐਂ ਕੋਈ ਡਿੱਕੇ ਪਤਾ ਹੀ ਨਹੀਂ ਲੱਗਦਾ ਵੀ ਨੂੰਹ ਫਿਰਦੀ ਹੈ ਘਰੇ, ਕੁੜੀ ਫਿਰਦੀ ਹੈ।
ਡਰਦੇ ਆ ਲੋਕ ਹੁਣ, ਸਹੁਰਾ ਪਰਿਵਾਰ ਡਰਦਾ ਵੀ ਆਪਾਂ ਕੁੜੀ ਨੂੰ ਗਲਤ ਨਾ ਬੋਲ ਦਈਏ ਜਾਂ ਕੁਛ ਗੁੱਸੇ 'ਚ ਨਾ ਬੋਲਿਆ ਜਾਵੇ, ਕੱਲ ਨੂੰ ਕੁਛ ਨਾ ਕੁਛ ਬਣ ਜਾਏਗਾ।
ਹੁਣ ਡਰਦੇ ਡਰਦੇ, ਹੁਣ ਤਾਂ ਡਰਦੇ ਆ। ਹੁਣ ਪਤਾ ਹੀ ਨਹੀਂ ਉੱਥੇ ਪੁਲਿਸ 'ਚ ਫੜਾ ਦੇਣਗੇ ਜੇ ਮੂਹਰੇ ਬੋਲ ਪਏ ਕੋਈ।
ਹੁਣ ਕੀ ਕੀਤਾ ਕੀ ਹੈ ਹੁਣ ਉਸ ਕੁੜੀ ਦਾ, ਕੀ ਕੀਤਾ ਤੁਸੀਂ? ਤੁਹਾਡੀ ਘਰ ਵਾਲੀ ਦਾ ਇਲਾਜ ਚੱਲ ਰਿਹਾ ਜਾਂ ਉਹਨੂੰ ਰੱਖਣਾ ਕੋਈ ਇਦਾਂ ਕੁਛ ਵੀ?
ਨਹੀਂ ਰੱਖਦੇ ਬਈ। ਜਦੋਂ ਫਿਰ ਇਹ ਸਾਨੂੰ ਗੱਲ ਹੀ ਉਹ ਕੀਤੀ, ਕਹਿੰਦੀ ਵੀ ਜਾਂ ਤਾਂ ਵੀ ਖੂਨ ਸਾਰਾ ਬਲੱਡ ਹੀ ਚੇਂਜ ਕਰਵਾ ਦਿਓ ਤੇ ਵੀ ਨਹੀਂ ਮੈਥੋਂ ਨਹੀਂ ਛੱਡਿਆ ਜਾਣਾ। ਫਿਰ ਅਸੀਂ ਇਲਾਜ ਜਿੰਨਾ ਮਰਜ਼ੀ ਕਰਾ ਲਈਏ, ਫੇਰ ਲੱਗ ਪਊ।
ਕੱਲ ਨੂੰ ਜਵਾਕ ਉਦਾਂ ਦੇ ਹੋਣਗੇ।
ਡਾਕਟਰ ਕਹਿੰਦਾ ਬੱਚਾ ਨਹੀਂ ਹੋਣਾ ਜੀ ਇਹਦੇ। ਡਾਕਟਰ ਕਹਿੰਦਾ ਬੱਚਾ ਨਹੀਂ ਹੋਣਾ ਇਹਦੇ।
ਡਾਕਟਰ ਨੇ ਜਵਾਬ ਦੇਤਾ, ਡਾਕਟਰ ਕਹਿੰਦਾ ਇਹਦੇ ਬੱਚਾ ਨਹੀਂ ਹੋਣਾ, ਖੂਨ ਦੇ ਵਿੱਚ ਡਰੱਗਜ਼ ਰਲ ਗਈ ਦੋਸਤੋ, ਟੀਕਾ ਲਾਉਂਦੀ ਸੀ ਬਾਂਹ ਦੇ ਵਿੱਚ। ਇਹ ਕਹਿੰਦਾ ਹੁਣ ਮੈਂ ਤਲਾਕ ਹੀ ਦੇਣਾ, ਮੈਂ ਕੁੜੀ ਨਾਲ ਨਹੀਂ ਰਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬਈ ਯਾਰ ਇੱਕ ਚੀਜ਼ ਹੋਰ ਆ, ਮੰਨ ਕੇ ਚੱਲ ਜਿਹੜਾ ਹੁਣ ਬੱਚਾ, ਜੇ ਅਸੀਂ ਬੱਚਾ ਲੈ ਵੀ ਲਵਾਂਗੇ ਤੇ ਬੱਚੇ ਦੇ ਤਾਂ ਨਾੜਾਂ 'ਚ ਜੇ ਉਹਦੀ ਮਾਂ ਦਾ ਦੁੱਧ ਵੀ ਪੀਊ, ਕੁਛ ਵੀ ਕਰੂਗਾ ਤਾਂ ਉਹਦੇ ਤਾਂ ਚਿੱਟਾ ਹੀ ਜਾਣਾ ਅੰਦਰ, ਉਹ ਕੀ ਜਾਊਗਾ, ਉਹ ਤਾਕਤ ਥੋੜ੍ਹਾ ਹੋ ਜਾਣੀ ਹੈ ਤੇ ਗਾਂਹ ਵੱਡਾ ਹੋ ਕੇ ਕਰੂਗਾ ਉਹ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਕੁੜੀਆਂ ਬਾਰੇ ਜਿਹੜੀਆਂ ਆਪਦੇ ਮਾਪੇ ਦੀ ਇੱਜ਼ਤ ਨਹੀਂ ਕਰਦੀਆਂ ਜਾਂ ਨਸ਼ਿਆਂ ਦਾ ਸੇਵਨ ਕਰਦੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਹਾਂ ਵੀ ਮਾਂ ਪਿਓ ਦੀ ਇੱਜ਼ਤ ਕਰਨ, ਸਹੁਰੇ ਪਰਿਵਾਰ ਦੇ ਵਿੱਚ ਇੱਜ਼ਤ ਕਰਨ ਜਾ ਕੇ, ਜਿਵੇਂ ਆਪਦੇ ਮਾਂ ਪਿਓ ਦੇ ਘਰੇ ਰਹਿੰਦੀਆਂ ਗਾਹਾਂ ਵੀ ਐਂ ਇੱਜ਼ਤ ਕਰਨ ਤੇ ਨਾਮ ਵਧਾਉਣ, ਰੋਸ਼ਨ ਕਰਨ।
ਬਈ ਇਹੀ ਚੀਜ਼ ਆਪਾਂ ਤਾਂ ਕਹਿਣਾ ਚਾਹੁੰਦੇ ਹਾਂ, ਵੇਖੋ ਕਿਸੇ ਦਾ ਕੋਈ ਜਿਹੜੇ ਹੁਣ ਦੋ ਪਰਿਵਾਰ ਜੁੜਦੇ ਹੁੰਦੇ ਨੇ, ਉਹ ਪਵਿੱਤਰ ਰਿਸ਼ਤਾ ਹੁੰਦਾ। ਇਹਨੂੰ ਹੁਣ ਤੁਸੀਂ ਵਪਾਰ ਨਾ ਬਣਾਓ। ਜਿਵੇਂ ਪਹਿਲਾਂ ਸੀਗਾ ਹਨਾ, ਉਹ ਆਪਦੇ ਜੋ ਇੱਕ ਦੂਜੇ ਤੋਂ ਓਹਲਾ ਨਹੀਂ ਸੀ ਰੱਖਦੇ ਤੇ ਸਦੀਆਂ ਤੱਕ ਉਹਨਾਂ ਦੀ, ਜਿੰਨਾ ਚਿਰ ਬੰਦਾ ਮੰਨ ਕੇ ਚੱਲ ਮਰਦਾ ਨਹੀਂ ਸੀ, ਓਨਾ ਚਿਰ ਉਹਨਾਂ ਦਾ ਸਾਥ ਰਹਿੰਦਾ ਸੀਗਾ, ਜਾਂ ਬੰਦਾ ਜਾਂ ਔਰਤ ਨਾ। ਹੁਣ ਤਾਂ ਇਹਨਾਂ ਦਾ ਕੋਈ ਖੇਡ ਹੀ ਬਣਾ ਲਈ ਬਈ ਯਾਰ ਵੀ ਇੱਕ ਕਿੱਲੇ ਤੇ ਜਿਵੇਂ ਮੱਝ ਗਾਂ ਆਪਾਂ ਖੋਲ ਕੇ ਨਹੀਂ ਵੇਚ ਦਿੰਦੇ ਹੁੰਦੇ, ਉਹ ਚੀਜ਼ ਹੋ ਗਈ। ਜੇ ਅੱਜ ਇੱਥੇ ਨਹੀਂ ਸੀ ਤਾਂ ਗਾਂਹ ਸੀ।
ਸਹੁਰੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਤੁਸੀਂ, ਤੁਹਾਡੀ ਕੁੜੀ ਚਿੱਟਾ ਲਾਉਂਦੀ ਹੈ?
ਕੀਤੀ ਸੀ ਬਈ ਯਾਰ। ਉਹ ਕਹਿੰਦਾ ਹੁਣ ਉਹਦਾ ਸਹੁਰਾ ਤਾਂ ਕਹਿੰਦਾ ਵੀ ਸਾਨੂੰ ਤਾਂ ਪਤਾ ਹੀ, ਮੇਰਾ ਸਹੁਰਾ ਤਾਂ ਕਹਿੰਦਾ ਵੀ ਸਾਨੂੰ ਤਾਂ ਪਤਾ ਹੀ ਨਹੀਂ। ਉਹਦੀ ਮਾਂ ਨੂੰ ਪਤਾ ਸੀ ਸਾਰਾ।
ਹੱਥ ਚੱਕ ਗਏ ਉਹ ਤਾਂ।
ਮਾਂ ਨੂੰ ਪਤਾ ਸੀ, ਮਾਂ ਮੁੱਕਰ ਗਈ। ਉਹਨੇ ਫਿਰ ਜਦੋਂ ਬੁੜੀ ਉਹਨੇ ਕੁੱਟੀ ਕੱਟੀ ਹੋਣੀ ਆ, ਉਹ ਮੰਨ ਗਈ। ਉਹ ਕਹਿੰਦੀ ਹਾਂ ਮੈਨੂੰ ਦੱਸ ਦਿੰਦੇ, ਮੇਰੇ ਤੋਂ ਪੈਸੇ ਲੈ ਜਾਂਦੀ ਸੀਗੀ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਅਕਸਰ ਪੰਜਾਬ ਦੇ ਵਿੱਚ ਆਪਾਂ ਇਹ ਜਿਹੜੀਆਂ ਅਕਸਰ ਆਪਾਂ ਪੰਜਾਬ ਦੇ ਵਿੱਚ ਇਹ ਚੀਜ਼ ਜ਼ਰੂਰ ਸੋਚਦੇ ਹਾਂ ਵੀ ਜਿਹੜੇ ਮੁੰਡੇ ਆ ਉਹ ਚਿੱਟਾ ਲਾਉਂਦੇ ਆ ਜਾਂ ਦਾਰੂ ਪੀਂਦੇ ਆ ਜਾਂ ਗਲਤ ਕੰਮ ਕਰਦੇ ਆ, ਨਸ਼ਾ ਕਰਦੇ ਆ। ਪਰ ਅੱਜ ਦੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਇੱਕ ਗੱਲ ਦੱਸਣਾ ਚਾਹਣਾ ਵੀ ਇਹ ਵੀ ਗੱਲ ਜ਼ਰੂਰ ਪੁੱਛ ਲਿਆ ਕਰੋ, ਕੁੜੀਆਂ ਬਾਰੇ ਵੀ ਪਤਾ ਕਰ ਲਿਆ ਕਰੋ। ਕੁੜੀਆਂ ਵੀ ਨਸ਼ਾ ਕਰਦੀਆਂ ਨੇ, ਕੁੜੀਆਂ ਵੀ ਕੁਛ ਨਾ ਕੁਛ ਗਲਤ ਹਰਕਤਾਂ ਕਰਦੀਆਂ ਨੇ। ਦੋਸਤੋ, ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿਣਾ ਚਾਹੁੰਦਾ, ਕਈ ਕੁੜੀਆਂ ਇਹਨਾਂ ਨੇ ਜਿਵੇਂ ਕਿਹਾ ਵੀ ਕੁੜੀਆਂ ਕਈ ਵਕੀਲ ਬਣੀਆਂ, ਪੁਲਿਸ 'ਚ ਭਰਤੀ ਹੋਈਆਂ, ਬੜੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਨੇ ਜਿਹੜੀਆਂ ਆਪਣੇ ਮਾਪਿਓ ਦਾ ਨਾਂ ਰੋਸ਼ਨ ਕਰਦੀਆਂ ਨੇ। ਕਿਹੜੀਆਂ ਇਹੋ ਜਿਹੀਆਂ ਕੁੜੀਆਂ ਵੀ ਹੁੰਦੀਆਂ ਨੇ ਜਿਹੜੇ ਆਪਦੇ ਮਾਪਿਓ ਬਾਰੇ ਨਹੀਂ ਸੋਚਦੀਆਂ। ਤੇ ਇਸ ਨਾਲ ਉਸ ਮੁੰਡੇ ਦੀ ਗੱਲਬਾਤ ਜਿਹੜੀ ਹੋਈ ਆ, ਇਸ ਦਾ ਮੁੰਡਾ ਵੀ ਬੜਾ ਰੋ ਰੋ ਕੇ ਸੋਚ ਰਿਹਾ ਵੀ ਇਹ ਕੀ ਗੱਲਬਾਤ ਬਣ ਗਈ ਮੇਰੇ ਨਾਲ। ਸਾਰੀ ਗੱਲਬਾਤ ਤੁਹਾਨੂੰ ਜਿਹੜੀ ਵਿਖਾਈ ਆ, ਇਹ ਸੱਚੀ ਘਟਨਾ ਹੈ ਦੋਸਤੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।